ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਧੀ ਅਧੂਰੀ ਗੱਲ ਸੁਣਿਆ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਅਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਐਸੇ ਪਾਵਰਫੁਲ ਸ਼ਕਤੀਸ਼ਾਲੀ ਸ਼ਬਦ ਦੀ ਸਾਂਝ ਪਾਉਣ ਜਾ ਰਹੇ ਹਾਂ, ਜਿਸ ਸ਼ਬਦ ਦਾ ਜਾਪ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਕਈ ਦੁੱਖ ਦਲਿੱਦਰ ਦੂਰ ਹੋ ਜਾਣੇ ਆ। ਇਹ ਗੱਲ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਾਨੂੰ ਪੂਰਾ ਭਰੋਸਾ ਦਿਵਾ ਰਹੇ ਨੇ ਕਿ ਇਸ ਸ਼ਬਦ ਦੇ ਜਾਪ ਨਾਲ ਸਾਡੀ ਜ਼ਿੰਦਗੀ ਦੇ ਜੋ ਵੀ ਦੁੱਖ ਦਲਿੱਦਰ ਨੇ ਨਾ, ਉਹ ਦੂਰ ਹੋਣਗੇ। ਤਾਂ ਇਸ ਕਰਕੇ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਇਸ ਸ਼ਬਦ ਬਾਰੇ ਵੀ ਗੱਲ ਕਰਾਂਗੇ, ਇਸ ਸ਼ਬਦ ਦਾ ਜਾਪ ਕਦੋਂ ਕਰਨਾ ਹੈ, ਕਿੰਨਾ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਸਾਰੀ ਗੱਲਬਾਤ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਕਈ ਵਾਰ ਦੇਖਦੇ ਹਾਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਨਾ ਕਈ ਤਰ੍ਹਾਂ ਦੀਆਂ ਦੁੱਖ ਤਕਲੀਫਾਂ, ਪਰੇਸ਼ਾਨੀਆਂ, ਚਿੰਤਾਵਾਂ ਸਾਨੂੰ ਚਾਰ ਚੁਫੇਰਿਆਂ ਤੋਂ ਘੇਰ ਲੈਂਦੀਆਂ ਨੇ। ਕਈ ਵਾਰ ਜ਼ਿੰਦਗੀ ਬਿਲਕੁਲ ਨਿਰਾਸ਼ਾ ਦੇ ਨਾਲ ਭਰ ਜਾਂਦੀ ਆ, ਜਿੱਥੇ ਕੁਝ ਵੀ ਸਮਝ ਨਹੀਂ ਆਉਂਦਾ ਕਿ ਹੁਣ ਕੀ ਕਰੀਏ। ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਸਾਡੇ ਆਪਣੇ ਹੀ ਹੱਥ ਦੇ ਵਿੱਚ ਆ, ਜੇ ਅਸੀਂ ਚਾਹੀਏ ਤਾਂ ਆਪਾਂ ਆਪਣੇ ਆਪ ਨੂੰ ਸੌਖਾ ਕਰ ਸਕਦੇ ਹਾਂ, ਆਪਣੇ ਆਪ ਨੂੰ ਸੁਖੀ ਕਰ ਸਕਦੇ ਹਾਂ, ਕਿਉਂਕਿ ਜੋ ਵੀ ਦੁੱਖ ਸੁੱਖ ਸਾਨੂੰ ਮਿਲ ਰਹੇ ਨੇ, ਸਾਡੇ ਹੀ ਕਮਾਏ ਹੋਏ ਕਰਮ ਸਾਡੇ ਅੱਗੇ ਆਉਂਦੇ ਆ। ਜਿੱਦਾਂ ਦੇ ਕਰਮ ਅਸੀਂ ਕਮਾਏ ਸੀ, ਉਹਨਾਂ ਦਾ ਫਲ ਅਸੀਂ ਭੋਗ ਰਹੇ ਹਾਂ। ਜੇ ਜ਼ਿੰਦਗੀ ਦੇ ਵਿੱਚ ਅੱਜ ਕੋਈ ਦੁੱਖ, ਤਕਲੀਫ, ਪਰੇਸ਼ਾਨੀ ਆ, ਤਾਂ ਇਹ ਵੀ ਸਾਡੀ ਹੀ ਗਲਤੀ, ਸਾਡੀ ਅਣਗਹਿਲੀ ਜਾਂ ਸਾਡੇ ਮਾੜੇ ਕਰਮਾਂ ਦਾ ਫਲ ਸਾਨੂੰ ਮਿਲਿਆ ਹੈ। ਪਰ ਆਪਾਂ ਇਹ ਆਪਣੇ ਮਾੜੇ ਕਰਮ, ਕਾਲੇ ਲੇਖ ਮਾਂਜ ਸਕਦੇ ਹਾਂ ਇਸ ਸ਼ਬਦ ਦੇ ਜਾਪ ਨਾਲ। ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਉਹਨਾਂ ਨੇ ਖੁਦ ਸਾਨੂੰ ਇਹ ਰਾਹ ਦੱਸਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਆਪਣੀ ਜ਼ਿੰਦਗੀ ਦੇ ਦੁੱਖ ਦਲਿੱਦਰ ਦੂਰ ਕਰਨ ਦਾ ਰਾਹ ਦੱਸਿਆ ਹੈ, ਆਪਣੀ ਜ਼ਿੰਦਗੀ ਦੇ ਵਿੱਚ ਚੜ੍ਹਦੀ ਕਲਾ ਲਿਆਉਣ ਦਾ ਰਾਹ ਦੱਸਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹੋਏ ਕਹਿ ਰਹੇ ਨੇ, ਗੁਰਸਿੱਖ ਹਰ ਬੋਲੋ ਮੇਰੇ ਭਾਈ, ਹਰ ਬੋਲਤ ਸਭ ਪਾਪ ਲਹਿ ਜਾਈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਇਸ ਗੱਲ ਦਾ ਭਰੋਸਾ ਦਿਵਾਇਆ ਹੈ ਕਿ ਤੂੰ ਇੱਕ ਵਾਰ ਉਸ ਹਰੀ ਦਾ ਨਾਮ ਜਪਣਾ ਸ਼ੁਰੂ ਕਰ। ਅਤੇ ਹਰੀ ਦਾ ਨਾਮ ਕਿਹੜਾ ਹੈ? ਵਾਹਿਗੁਰੂ ਸ਼ਬਦ। ਇਹ ਚਾਰ ਅੱਖਰਾਂ ਦਾ ਸ਼ਬਦ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ, ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਕਰ ਸਕਦਾ ਹੈ। ਇਸ ਕਰਕੇ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਸਾਡੇ ਮੁਖ ਦੇ ਵਿੱਚੋਂ ਨਿਕਲੇ ਵਾਹਿਗੁਰੂ ਵਾਹਿਗੁਰੂ। ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਦਾ ਸ਼ਬਦ ਸਾਡੀ ਰਸਨਾ ਤੇ ਆ ਜਾਣਾ ਚਾਹੀਦਾ ਹੈ ਅਤੇ ਸਾਡਾ ਧਿਆਨ ਗੁਰੂ ਚਰਨਾਂ ਦੇ ਵਿੱਚ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਜਦੋਂ ਉੱਠਦੇ ਹਾਂ, ਬਿਸਤਰ ਦੇ ਉੱਪਰ ਬੈਠ ਕੇ ਫਿਰ ਵਾਹਿਗੁਰੂ ਜੀ ਦਾ ਜਾਪ ਕਰਨਾ। ਭੈਣਾਂ ਬੀਬੀਆਂ ਦੇ ਅੱਗੇ ਖਾਸ ਬੇਨਤੀਆਂ ਨੇ ਕਿ ਜਦੋਂ ਆਪਾਂ ਸਵੇਰੇ ਸਵੇਰੇ ਉੱਠਦੇ ਹਾਂ, ਉਹ ਤਾਂ ਆਪਾਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੀ ਆ, ਉਹ ਆਪਣੇ ਲਈ ਕਰਨਾ ਹੈ ਅਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਦਾ ਵੀ ਭਲਾ ਮੰਗਣਾ ਹੈ। ਜਦੋਂ ਆਪਣੀ ਰਸੋਈ ਦੇ ਵਿੱਚ ਪਹਿਲਾ ਕਦਮ ਰੱਖਣਾ ਹੈ, ਰਸੋਈ ਦੇ ਵਿੱਚ ਜੋ ਵੀ ਤੁਸੀਂ ਚਾਹ ਪਾਣੀ ਨਾਸ਼ਤਾ ਤਿਆਰ ਕਰ ਰਹੇ ਹੋ, ਭੋਜਨ ਪ੍ਰਸ਼ਾਦਾ ਬਣਾ ਰਹੇ ਹੋ, ਜੋ ਵੀ ਤੁਸੀਂ ਆਪਣੇ ਘਰ ਦੇ ਜੀਆਂ ਦੇ ਲਈ ਪਹਿਲੀ ਚੀਜ਼ ਤਿਆਰ ਕਰੋਗੇ ਨਾ, ਉਹਨੂੰ ਵਾਹਿਗੁਰੂ ਵਾਹਿਗੁਰੂ ਇਹ ਜਾਪ ਕਰਦਿਆਂ ਹੋਇਆਂ ਤਿਆਰ ਕਰੋ। ਯਕੀਨ ਕਰਕੇ ਜਾਣਿਓ ਜੇ ਜਦੋਂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਕਰਦਿਆਂ ਤੁਸੀਂ ਆਪਣੇ ਪਰਿਵਾਰ ਦੇ ਲਈ ਭੋਜਨ ਪ੍ਰਸ਼ਾਦਾ ਬਣਾਓਗੇ, ਕੋਈ ਵੀ ਖਾਣ ਪੀਣ ਵਾਲਾ ਪਦਾਰਥ ਬਣਾਓਗੇ ਨਾ, ਉਹ ਪਦਾਰਥ ਕੋਈ ਆਮ ਨਹੀਂ ਰਹਿਣਾ, ਉਹ ਅੰਮ੍ਰਿਤ ਰੂਪੀ ਬਣ ਜਾਵੇਗਾ। ਫਿਰ ਜੋ ਜੀ ਵੀ ਉਸ ਭੋਜਨ ਪ੍ਰਸ਼ਾਦੇ ਨੂੰ ਜਾਂ ਚਾਹ ਪਾਣੀ ਨਾਸ਼ਤੇ ਨੂੰ ਛਕੇਗਾ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਉਹਨਾਂ ਦੇ ਕਿੰਨੇ ਦੁੱਖ ਦਲਿੱਦਰ ਦੂਰ ਹੋਣਗੇ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਉਹਨਾਂ ਦੇ ਉੱਤੇ ਵੀ ਹੋ ਜਾਵੇਗੀ। ਆਪਣੇ ਘਰ ਦੇ ਵਿੱਚ ਸਿੱਖੀ ਦੀ ਬਾਣੀ ਦੀ ਜਾਗ ਲਾਉਣ ਦੇ ਲਈ ਭੈਣਾਂ ਬੀਬੀਆਂ ਨੂੰ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਜੋ ਭੈਣਾਂ ਕਹਿ ਦਿੰਦੀਆਂ ਨਾ, ਸਾਡੇ ਬੱਚੇ ਬੜੇ ਚਿੜਚਿੜੇ ਸੁਭਾਅ ਦੇ ਨੇ, ਜਿੱਦ ਕਰਦੇ ਨੇ, ਅੰਮ੍ਰਿਤ ਵੇਲੇ ਨਹੀਂ ਉੱਠਦੇ, ਪਾਠ ਕਰਨ ਨੂੰ ਕਹਿੰਦੇ ਆ ਪਾਠ ਕਰਨ ਨੂੰ ਨਹੀਂ ਬੈਠਦੇ, ਟੀਵੀ ਮੋਬਾਈਲ ਤੇ ਲੱਗੇ ਰਹਿੰਦੇ ਨੇ, ਉਹਨਾਂ ਭੈਣਾਂ ਬੀਬੀਆਂ ਨੂੰ ਤਾਂ ਖਾਸ ਕਰਕੇ ਇਸ ਗੱਲ ਵੱਲ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਹੈ ਕਿ ਜਦੋਂ ਵੀ ਉਹ ਆਪਣੇ ਬੱਚਿਆਂ ਦੇ ਲਈ ਕੋਈ ਵੀ ਚੀਜ਼ ਖਾਣ ਪੀਣ ਦੇ ਲਈ ਤਿਆਰ ਕਰਦੇ ਆ, ਜਦੋਂ ਵੀ ਉਹਨਾਂ ਨੂੰ ਕੁਝ ਖਾਣ ਪੀਣ ਨੂੰ ਦਿੰਦੇ ਆ, ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰੋ। ਭੋਜਨ ਪ੍ਰਸ਼ਾਦੇ ਦੇ ਰਾਹੀਂ ਉਹਨਾਂ ਦੇ ਅੰਦਰ ਵਾਹਿਗੁਰੂ ਜਾਣਾ ਚਾਹੀਦਾ ਹੈ। ਆਪਣੇ ਆਪ ਇੱਕ ਦਿਨ ਉਹਨਾਂ ਦੇ ਮੁਖ ਦੇ ਵਿੱਚੋਂ ਨਿਕਲੇਗਾ ਵਾਹਿਗੁਰੂ ਵਾਹਿਗੁਰੂ। ਇਹ ਗੱਲ ਤੁਸੀਂ ਅਜਮਾ ਕੇ ਦੇਖ ਲਓ। ਇਹ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇੱਕ ਮੌਕਾ ਦਿੱਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਖੁਦ ਕਹਿ ਰਹੇ ਨੇ ਕਿ ਤੁਸੀਂ ਇਹ ਸੱਚਾ ਨਾਮ ਜਪ ਜਪ ਕੇ ਆਪਣੇ ਮਾੜੇ ਕਰਮ, ਆਪਣੇ ਕਾਲੇ ਲੇਖ ਮਾਂਜ ਸਕਦੇ ਹੋ। ਇਹ ਮੌਕਾ ਮਿਲਿਆ ਏ ਤਾਂ ਆਪਾਂ ਇਸ ਮੌਕੇ ਨੂੰ ਸੰਭਾਲੀਏ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਸੁੱਖ ਨੇ ਸਾਡੇ ਕਰਮਾਂ ਦੇ ਕਰਕੇ ਮਿਲ ਰਹੇ ਨੇ। ਜੇ ਅੱਜ ਸਾਨੂੰ ਦੁੱਖ ਮਿਲ ਰਹੇ ਹੈ ਨਾ, ਉਹ ਦੁੱਖ ਸਾਡੇ ਮਾੜੇ ਕਰਮਾਂ ਦੀ ਹੀ ਖੇਡ ਆ। ਅਤੇ ਮਾੜੇ ਕਰਮ ਕਿਵੇਂ ਬਣੇ? ਸਾਡੀਆਂ ਗਲਤੀਆਂ ਕਰਕੇ, ਸਾਡੇ ਪਾਪਾਂ ਕਰਕੇ। ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਖੁਦ ਇਹ ਯਕੀਨ ਦਿਵਾ ਰਹੇ ਨੇ ਵੀ ਤੁਸੀਂ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰੋ, ਤੁਹਾਡੇ ਜੋ ਵੀ ਪਾਪ ਨੇ ਉਹ ਵੀ ਮਿਟ ਜਾਣਗੇ, ਮਾੜੇ ਕਰਮ ਮਿਟ ਜਾਣਗੇ।
ਤਾਂ ਫਿਰ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਇੰਨਾ ਸੋਹਣਾ ਮੌਕਾ ਦੇ ਦਿੱਤਾ, ਸਾਰੀ ਗੱਲਬਾਤ ਆਪ ਸਮਝਾ ਦਿੱਤੀ, ਪੂਰਾ ਸਾਨੂੰ ਯਕੀਨ ਦਿਵਾ ਦਿੱਤਾ, ਫਿਰ ਕਮੀ ਕਿਹਦੇ ਵਿੱਚ ਆ? ਆਪਣੇ ਵਿੱਚ। ਜੋ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਿਆਰਾ ਨਾਮ ਛੱਡ ਕੇ ਹੋਰਾਂ ਪਾਸੇ ਤੁਰੇ ਫਿਰਦੇ ਹਾਂ। ਸਾਡੀਆਂ ਇਹਨਾਂ ਅੱਖਾਂ ਨੂੰ ਹੋਰ ਦੁਨੀਆ ਦੇ ਰੰਗ ਤਮਾਸ਼ੇ ਚੰਗੇ ਲੱਗਦੇ ਆ। ਅਸੀਂ ਨਾਟਕ ਫਿਲਮਾਂ ਦੇਖਣ ਦੇ ਵਿੱਚ ਕਿੰਨਾ ਕਿੰਨਾ ਸਮਾਂ ਗਵਾ ਲੈਂਦੇ ਆ, ਪਰ ਵਾਹਿਗੁਰੂ ਜੀ ਦਾ ਨਾਮ ਜਪਣਾ ਪਵੇ ਤਾਂ ਕਹਿ ਦਿੰਦੇ ਸਮਾਂ ਹੀ ਨਹੀਂ ਮਿਲਦਾ, ਸਾਨੂੰ ਨੀਂਦ ਆਉਂਦੀ ਆ, ਸਾਡੇ ਕੋਲ ਬਹੁਤ ਬਹਾਨੇ ਨੇ ਨਾਮ ਨਾ ਜਪਣ ਦੇ। ਪਰ ਜਿਨ੍ਹਾਂ ਨੂੰ ਇਸ ਨਾਮ ਦੀ ਕੀਮਤ ਦਾ ਪਤਾ ਲੱਗ ਗਿਆ ਏ, ਜਿਨ੍ਹਾਂ ਨੂੰ ਇਹ ਕਮਾਈ ਦਾ ਪਤਾ ਲੱਗ ਗਿਆ ਵੀ ਇਹੀ ਕਮਾਈ ਅਸਲ ਕਮਾਈ ਆ, ਉਹ ਨਾਮ ਜਪਣ ਦੇ ਬਹਾਨੇ ਲੱਭ ਲੈਂਦੇ ਨੇ। ਉਹ ਆਪਣੀ ਜ਼ਿੰਦਗੀ ਦਾ ਇੱਕ ਪਲ, ਇੱਕ ਛਿਨ ਵੀ ਬਿਰਥਾ ਨਹੀਂ ਜਾਣ ਦਿੰਦੇ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਕੰਮ ਧੰਦੇ ਵੀ ਕਰਦੇ ਆ, ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਉਂਦੇ ਨੇ ਅਤੇ ਨਾਲ ਨਾਲ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਵੀ ਲਗਵਾਉਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਸਤਿਗੁਰ ਸੱਚੇ ਪਾਤਸ਼ਾਹ ਦੇ ਇਸ ਨਾਮ ਨੂੰ ਅੱਗੇ ਰੱਖਾਂਗੇ ਤਾਂ ਸਾਡੇ ਜੋ ਵੀ ਕੰਮ ਧੰਦੇ ਨੇ ਉਹ ਵੀ ਆਸਾਨ ਹੋ ਜਾਣਗੇ, ਉਹਨਾਂ ਕੰਮਾਂ ਦੇ ਵਿੱਚ ਬਰਕਤਾਂ ਵੀ ਪੈਣਗੀਆਂ। ਪਰ ਜਿਹੜੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਿੱਛੇ ਕਰਕੇ ਆਪਣੇ ਦੁਨਿਆਵੀ ਕੰਮ ਧੰਦਿਆਂ ਨੂੰ ਪਹਿਲ ਦਿੰਦੇ ਨੇ, ਕੰਮ ਧੰਦੇ ਉਹ ਵੀ ਕਰਦੇ ਨੇ, ਜ਼ਿੰਮੇਵਾਰੀਆਂ ਉਹ ਵੀ ਨਿਭਾਉਂਦੇ ਨੇ, ਪਰ ਬੜੇ ਔਖੇ ਹੋ ਕੇ। ਪਰ ਜਦੋਂ ਆਪਾਂ ਗੁਰੂ ਨੂੰ ਅੱਗੇ ਰੱਖ ਕੇ ਤੁਰਦੇ ਆ ਨਾ, ਸਾਰੇ ਕੰਮ ਕਰਨੇ ਆਸਾਨ ਹੋ ਜਾਂਦੇ ਆ। ਤਾਂ ਬਸ ਸਵੇਰੇ ਉੱਠਦਿਆਂ ਸਾਰ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਏ, ਇਸ ਤੋਂ ਸੌਖੀ ਜੁਗਤ ਕੋਈ ਹੋਰ ਨਹੀਂ ਹੋ ਸਕਦੀ। ਵਾਹਿਗੁਰੂ ਕਹਿਣਾ ਕਿੰਨਾ ਕੁ ਔਖਾ ਏ। ਕਈ ਭੈਣ ਭਰਾ ਕਹਿ ਦਿੰਦੇ ਸਾਡੇ ਤੋਂ ਗੁਰਬਾਣੀ ਦਾ ਪਾਠ ਨਹੀਂ ਕੀਤਾ ਜਾਂਦਾ, ਸਾਡੇ ਤੋਂ ਸ਼ੁੱਧ ਉਚਾਰਨ ਨਹੀਂ ਹੁੰਦਾ, ਘੱਟ ਪੜ੍ਹੇ ਲਿਖੇ ਆ। ਤਾਂ ਇੱਥੇ ਤਾਂ ਕੋਈ ਬਹਾਨਾ ਨਹੀਂ, ਵਾਹਿਗੁਰੂ ਤਾਂ ਸਭ ਕਹਿ ਸਕਦੇ ਆ ਨਾ। ਚਾਰ ਅੱਖਰਾਂ ਦਾ ਸ਼ਬਦ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ, ਸਾਡੇ ਪੂਰੇ ਪਰਿਵਾਰ ਦੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਤਾਂ ਭੈਣਾਂ ਬੀਬੀਆਂ ਤਾਂ ਖਾਸ ਕਰਕੇ ਇਹ ਗੱਲ ਨੋਟ ਕਰ ਲਓ, ਪੱਕਾ ਨਿਯਮ ਬਣਾ ਲਓ ਕਿ ਸਵੇਰੇ ਉੱਠ ਕੇ ਪਹਿਲਾਂ ਆਪਣੇ ਲਈ ਜਪਣਾ ਹੈ, ਫਿਰ ਆਪਣੇ ਪਰਿਵਾਰ ਦੇ ਲਈ, ਆਪਣੀ ਰਸੋਈ ਦੇ ਵਿੱਚ ਜਾ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਦਿਆਂ ਹੋਇਆਂ ਇਸ ਸ਼ਬਦ ਦਾ ਜਾਪ ਕਰਨਾ ਹੈ। ਬਾਕੀ ਆਪਾਂ ਦਿਨ ਦੇ ਵਿੱਚ ਵੀ ਇਸ ਸ਼ਬਦ ਦਾ ਜਾਪ ਕਰ ਸਕਦੇ ਹਾਂ, ਸਮੇਂ ਦੀ ਕੋਈ ਪਾਬੰਦੀ ਨਹੀਂ ਆ। ਜਦੋਂ ਵੀ ਦਿਲ ਕਰੇ, ਜਦੋਂ ਵੀ ਸਮਾਂ ਮਿਲੇ, ਉਦੋਂ ਹੀ ਬੈਠ ਕੇ ਨਾਮ ਜਪਣਾ ਹੈ, ਪਰ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉੱਠਣਾ। ਅੰਮ੍ਰਿਤ ਵੇਲੇ ਉੱਠ ਕੇ ਜਪਿਆ ਹੋਇਆ ਨਾਮ ਪੂਰੇ ਦਿਨ ਦੇ ਵਿੱਚ ਨਹੀਂ ਮਿਲਦਾ। ਤਾਂ ਸਵੇਰੇ ਜਦੋਂ ਆਪਾਂ ਉੱਠਣਾ ਏ, ਅੱਖਾਂ ਖੋਲ੍ਹਣ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਹੀ ਅੱਖਾਂ ਖੋਲ੍ਹਣੀਆਂ ਨੇ। ਫਿਰ ਬਿਸਤਰ ਤੇ ਬੈਠ ਕੇ ਨਾਮ ਜਪਣਾ ਏ, ਫਿਰ ਆਪਣੀ ਰਸੋਈ ਦੇ ਵਿੱਚ ਜਾ ਕੇ, ਫਿਰ ਇਸੇ ਤਰ੍ਹਾਂ ਭੈਣਾਂ ਬੀਬੀਆਂ ਘਰ ਦੇ ਕੰਮਕਾਰ ਕਰਦਿਆਂ ਹੋਇਆਂ, ਵੀਰ ਆਪਣੀ ਦਫ਼ਤਰ, ਦੁਕਾਨ ਜਾਂ ਜਿੱਥੇ ਵੀ ਕੰਮਕਾਰ ਕਰਦੇ ਨੇ, ਉਹ ਕੰਮ ਨੂੰ ਕਰਦਿਆਂ ਕਰਦਿਆਂ ਹੋਇਆਂ ਵੀ ਨਾਲ ਵਾਹਿਗੁਰੂ ਵਾਹਿਗੁਰੂ ਜੀ ਜ਼ਰੂਰ ਜਪੋ। ਰਾਤ ਨੂੰ ਸੌਣ ਲੱਗਿਆਂ ਵਾਹਿਗੁਰੂ ਜੀ ਦਾ ਜਾਪ ਕਰਦੇ ਕਰਦੇ ਸੌਣਾ ਏ। ਮਹਾਂਪੁਰਖ ਜੀ ਕਹਿੰਦੇ ਜਿਵੇਂ ਜਿੰਨਾ ਹੀ ਗੁੜ ਪਾਵਾਂਗੇ ਉਨਾ ਹੀ ਮਿੱਠਾ ਨਾ, ਉਸੇ ਤਰ੍ਹਾਂ ਜਿੰਨਾ ਹੀ ਇਹ ਨਾਮ ਜਪਦੇ ਜਾਵਾਂਗੇ, ਉਨਾ ਹੀ ਅਸੀਂ ਗੁਰੂ ਚਰਨਾਂ ਦੇ ਨੇੜੇ ਹੁੰਦੇ ਜਾਵਾਂਗੇ। ਜਿੰਨਾ ਗੁਰੂ ਚਰਨਾਂ ਦੇ ਨੇੜੇ ਹੋਵਾਂਗੇ, ਉਨਾ ਹੀ ਗੁਰੂ ਦੀ ਰੱਖ ਸਾਡੇ ਉੱਤੇ ਵੱਧਦੀ ਜਾਵੇਗੀ। ਭਾਵ ਕਿ ਗੁਰੂ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਦੇ ਉੱਤੇ ਆਵੇਗਾ, ਸਾਡੀ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਹੋਣਗੀਆਂ। ਤਾਂ ਇਹ ਰਸਨਾ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਦੇ ਰਹਿਣਾ ਹੈ। ਰਾਤ ਨੂੰ ਸੌਣ ਲੱਗਿਆਂ ਗੁਰੂ ਗੁਰੂ ਕਰਦਿਆਂ ਸੌਣਾ ਹੈ ਅਤੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰੋ, ਮੇਰੇ ਤੇ ਤਰਸ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਹਰ ਇੱਕ ਦੀ ਵੱਸ ਦੀ ਗੱਲ ਨਹੀਂ ਆ, ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਹੀ ਆਪਾਂ ਉੱਠ ਸਕਦੇ ਹਾਂ। ਮਹਾਂਪੁਰਖ ਜੀ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਦੀ ਨਿਸ਼ਾਨੀ ਆ ਅੰਮ੍ਰਿਤ ਵੇਲਾ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੋਂ ਖੁਸ਼ ਹੁੰਦੇ ਨੇ, ਸਭ ਤੋਂ ਪਹਿਲੀ ਦਾਤ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਪੈਂਦੀ ਆ। ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦੇ ਆ। ਤਾਂ ਇਹ ਦਾਤ ਪ੍ਰਾਪਤ ਕਰਨ ਦੇ ਲਈ ਯਤਨ ਕਰਦੇ ਰਹਿਣਾ ਹੈ, ਗੁਰੂ ਦੇ ਅੱਗੇ ਅਰਦਾਸਾਂ ਬੇਨਤੀਆਂ ਤਰਲੇ ਕਰਨੇ ਆ, ਖਾਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ, ਕਿਉਂਕਿ ਅੰਮ੍ਰਿਤ ਵੇਲੇ ਉੱਠਣ ਦੇ ਲਈ ਰਾਤ ਦਾ ਵੇਲਾ ਸੰਭਾਲਣਾ ਬਹੁਤ ਜ਼ਰੂਰੀ ਆ। ਰਾਤ ਨੂੰ ਸੌਣ ਲੱਗਿਆਂ ਬਿਸਤਰ ਦੇ ਉੱਪਰ ਬੈਠ ਕੇ ਦਿਨ ਭਰ ਦੀਆਂ ਜੋ ਵੀ ਗਤੀਵਿਧੀਆਂ ਹੋਈਆਂ ਉਹਨਾਂ ਤੇ ਧਿਆਨ ਮਾਰੋ, ਜੋ ਵੀ ਗਲਤੀਆਂ ਹੋਈਆਂ ਨੇ ਭਾਵੇਂ ਜਾਣੇ ਵਿੱਚ ਅਣਜਾਣੇ ਵਿੱਚ ਉਹਨਾਂ ਦੀ ਮਾਫੀ ਮੰਗਣੀ, ਜੋ ਵੀ ਮਾਲਕ ਨੇ ਸਾਨੂੰ ਦਾਤਾਂ ਦਿੱਤੀਆਂ ਉਹਨਾਂ ਦੇ ਲਈ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ, ਪੂਰੇ ਦਿਨ ਦੇ ਲਈ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਪੂਰਾ ਦਿਨ ਬੜੇ ਸੁੱਖ ਸੁੱਖਾਂ ਦਾ ਬਤੀਤ ਕਰਵਾਇਆ ਏ, ਹੁਣ ਇਹ ਰਾਤ ਵੀ ਸੋਹਣੀ ਸੁੱਖਾਂ ਦੀ ਬਤੀਤ ਕਰਾਉਣੀ ਅਤੇ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਦੇ ਵਿੱਚ ਪਾਉਣੀ। ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਆਪ ਉਠਾ ਦਿਓ ਜੀ। ਗੁਰੂ ਅੱਗੇ ਇੰਜ ਅਰਦਾਸ ਬੇਨਤੀ ਕਰਕੇ ਸੌਣਾ ਏ। ਬਾਕੀ ਅਲਾਰਮ ਵੀ ਲਗਾ ਕੇ ਸੌਂ, ਘਰ ਦੇ ਕਿਸੇ ਜੀ ਨੂੰ ਕਹਿ ਕੇ ਸੌਵੋ, ਜਾਂ ਫਿਰ ਜੋ ਵੀ ਤੁਹਾਡਾ ਰਿਸ਼ਤੇਦਾਰ ਆਂਢੀ ਗੁਆਂਢੀ ਭੈਣ ਭਰਾ ਅੰਮ੍ਰਿਤ ਵੇਲੇ ਉੱਠਦਾ ਹੈ ਨਾ, ਉਹਨੂੰ ਕਹੋ ਕਿ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉਠਾਓ, ਫੋਨ ਕਰਕੇ ਉਠਾਓ, ਕਿਉਂਕਿ ਅੰਮ੍ਰਿਤ ਵੇਲੇ ਦੀ ਦਾਤ ਮਿਲ ਗਈ ਸਮਝੋ ਸਭ ਕੁਝ ਮਿਲ ਗਿਆ। ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਤਾਂ ਇਹ ਜੋ ਵੀ ਦੁੱਖ ਦਲਿੱਦਰ ਨੇ ਇਹ ਤਾਂ ਆਪਣੇ ਆਪ ਹੀ ਰਾਹ ਛੱਡ ਜਾਣਗੇ। ਕੋਈ ਵੀ ਰੁਕਾਵਟ, ਕੋਈ ਵੀ ਮੁਸ਼ਕਲ ਪਰੇਸ਼ਾਨੀ ਸਾਨੂੰ ਤੰਗ ਨਹੀਂ ਕਰ ਪਾਵੇਗੀ। ਤਾਂ ਬਸ ਪਹਿਲਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਦਾ ਨੇਮ ਬਣਾਉਣਾ ਏ। ਜਿੰਨੀ ਦੇਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਨੀ ਦੇਰ ਤੱਕ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ, ਜਿੰਨਾ ਵੀ ਸਮਾਂ ਮਿਲਦਾ ਹੈ, ਭਾਵੇਂ ਪੰਜ ਮਿੰਟ ਮਿਲਣ ਤੇ ਭਾਵੇਂ ਪੰਜਾਹ ਮਿੰਟ, ਗੁਰੂ ਗੁਰੂ ਕਰੋ, ਵਾਹਿਗੁਰੂ ਜੀ ਦਾ ਨਾਮ ਜਪੋ। ਜੋ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ। ਮਹਾਂਪੁਰਖ ਜੀ ਕਹਿੰਦੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਗਾਤਾਰ ਇੱਕੀ ਦਿਨ ਤੱਕ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ, ਫਿਰ ਦੇਖਣਾ ਤੁਸੀਂ ਇੱਕੀ ਦਿਨ ਤੋਂ ਬਾਅਦ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠੋਗੇ, ਸਤਿਗੁਰ ਸੱਚੇ ਪਾਤਸ਼ਾਹ ਨੇ ਆਪੇ ਹੀ ਅੰਮ੍ਰਿਤ ਵੇਲੇ ਉਠਾ ਲੈਣਾ ਹੈ ਅਤੇ ਆਪੇ ਹੀ ਤੁਹਾਡੇ ਤੋਂ ਨਾਮ ਜਪਾ ਲੈਣਾ ਹੈ। ਇੱਕ ਵਾਰ ਇੱਕੀ ਦਿਨ ਤੱਕ ਔਖੇ ਸੌਖੇ ਹੋ ਕੇ ਕੋਸ਼ਿਸ਼ ਕਰੋ, ਕਿਉਂਕਿ ਦੇਖੋ ਜੀ, ਕੋਈ ਵੀ ਕੰਮ ਜਿਹੜਾ ਆਪਾਂ ਲਗਾਤਾਰ ਇੱਕੀ ਦਿਨ ਕਰਦੇ ਹਾਂ ਜਾਂ ਇੱਕ ਮਹੀਨਾ ਕਰ ਲੈਂਦੇ ਹਾਂ, ਤਾਂ ਉਹ ਕੰਮ ਸਾਡੀ ਆਦਤ, ਸਾਡਾ ਸੁਭਾਅ ਬਣ ਜਾਂਦਾ, ਫਿਰ ਉਹ ਕੰਮ ਕਰਨਾ ਸਾਨੂੰ ਔਖਾ ਨਹੀਂ ਲੱਗਦਾ। ਤਾਂ ਫਿਰ ਆਓ ਸ਼ੁਰੂਆਤ ਆਪਾਂ ਇੱਕੀ ਦਿਨਾਂ ਤੋਂ ਕਰੀਏ ਅਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ, ਇਹ ਇੱਕੀ ਦਿਨਾਂ ਦੇ ਵਿੱਚ ਐਸੀ ਕਿਰਪਾ ਕਰਿਓ ਕਿ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਮੇਰੇ ਆਖਰੀ ਸਵਾਸਾਂ ਤੱਕ ਨਿਭ ਜਾਵੇ। ਤਾਂ ਆਓ ਫਿਰ ਹੁਣ ਸੌਣ ਤੋਂ ਪਹਿਲਾਂ ਹੀ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੋਈਏ। ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰੀਏ, ਫਿਰ ਅਰਦਾਸ ਬੇਨਤੀ। ਆਓ ਸੰਗਤ ਜੀ, ਸਾਰੇ ਜਾਣੇ ਰਲ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣੇ ਆ। ਸਾਰੇ ਜਪਿਓ ਜੀ, ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ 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 Waheguru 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 Waheguru.